ਉਹਨਾਂ ਦਾ ਅੰਗੂਠਾ ਫ੍ਰੈਕਚਰ ਹੋ ਗਿਆ ਸੀ। ਉਸ ਵੇਲੇ ਵੀ ਪ੍ਰਧਾਨ ਮੰਤਰੀ ਮੋਦੀ ਨੇ ਸ਼ਿਖਰ ਧਵਨ ਦੇ ਹੱਕ ਵਿੱਚ ਟਵੀਟ ਕਰ ਦਿੱਤਾ ਸੀ। ਉਹ ਪੰਜਾਬ ਜਿੱਥੇ ਤੁਸੀਂ ਐਮਰਜੈਂਸੀ ਦੇ ਦਿਨਾਂ ਵਿੱਚ ਲੁੱਕੇ ਹੋਣ ਦਾ ਦਾਅਵਾ ਕਰਦੇ ਸੀ ਵੀ ਮੈਂ ਪੰਜਾਬ ਦੇ ਵਿੱਚ ਲੁੱਕ ਕੇ ਰਿਹਾ, ਕਿ ਕੀ ਜੇ ਇਹੋ ਜਿਹਾ ਕੁਝ ਗੁਜਰਾਤ ਵਿੱਚ ਹੋਇਆ ਹੁੰਦਾ ਤਾਂ ਫਿਰ ਕੀ ਪ੍ਰਧਾਨ ਮੰਤਰੀ ਹੁਣ ਤੱਕ ਚੁੱਪ ਰਹਿੰਦੇ? ਦੋਸਤੋ, ਪੰਜਾਬ ਦੀਆਂ ਹੜ੍ਹਾਂ ਨੂੰ ਲੈ ਕੇ ਹੁਣ ਤਾਂ ਦੇਸ਼ ਭਰ ਦੇ ਤਮਾਮ ਹਿੱਸਿਆਂ ਚੋਂ ਬਹੁਤ ਸਾਰੀਆਂ ਆਵਾਜ਼ਾਂ ਉੱਠਣ ਲੱਗੀਆਂ ਨੇ। ਦੇਸ਼ ਛੱਡੋ, ਵਿਦੇਸ਼ਾਂ ਤੋਂ ਵੀ ਹੁਣ ਲੋਕ ਪੰਜਾਬ ਬਾਰੇ ਗੱਲ ਕਰਨ ਲੱਗ ਪਏ ਨੇ। ਸਭ ਤੋਂ ਖਾਸ ਗੱਲ ਇਹ ਹੈ ਦੋਸਤੋ ਕਿ ਈਰਾਨ ਨੇ ਵੀ ਪੰਜਾਬ ਦੀਆਂ ਹੜ੍ਹਾਂ ਦੇ ਮਸਲੇ ਤੇ ਟਵੀਟ ਕਰ ਦਿੱਤਾ ਹੈ, ਆਪਣੀ ਚਿੰਤਾ ਜ਼ਾਹਰ ਕਰ ਦਿੱਤੀ ਹੈ ਤੇ ਨਾਲੇ ਇਹ ਵੀ ਕਹਿ ਦਿੱਤਾ ਹੈ ਕਿ ਅਸੀਂ ਇਸ ਮੌਕੇ ਤੇ ਪੰਜਾਬ ਦੇ ਨਾਲ ਖੜੇ ਹਾਂ। ਸੋਚ ਕੇ ਵੇਖੋ ਦੋਸਤੋ ਕਿ ਉਹ ਈਰਾਨ ਜੋ ਹਲੇ ਕੁਝ ਸਮਾਂ ਪਹਿਲਾਂ ਤੱਕ ਹੀ ਜੰਗ ਦੀ ਮਾਰ ਝੱਲ ਰਿਹਾ ਸੀ, ਇਜ਼ਰਾਈਲ ਤੇ ਅਮਰੀਕਾ ਵੱਲੋਂ ਇੱਕ ਜ਼ਬਰਦਸਤੀ ਥੋਪੀ ਹੋਈ ਜੰਗ ਈਰਾਨ ਨੂੰ ਝੱਲਣੀ ਪੈ ਰਹੀ ਸੀ। ਇਸ ਦੌਰਾਨ ਈਰਾਨ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਗਈ ਤੇ ਅਰਬਾਂ ਰੁਪਏ ਦੀ ਜਾਇਦਾਦ ਦਾ ਵੀ ਨੁਕਸਾਨ ਹੋਇਆ, ਪਰ ਇਸ ਦੇ ਬਾਵਜੂਦ ਇਹ ਮੁਲਕ ਅੱਜ ਵੀ ਚੜ੍ਹਦੀ ਕਲਾ ਵਿੱਚ ਖੜਾ ਹੈ ਤੇ ਇੰਨੇ ਵੱਡੇ ਨੁਕਸਾਨ ਤੋਂ ਥੋੜੇ ਚਿਰ ਬਾਅਦ ਹੀ ਇਹ ਖੜਾ ਹੋ ਗਿਆ ਤੇ ਅੱਜ ਈਰਾਨ ਨੇ ਪੰਜਾਬ ਦੇ ਹੱਕ ਵਿੱਚ ਗੱਲ ਕਰਨਾ ਸ਼ੁਰੂ ਕਰ ਦਿੱਤਾ ਹੈ। ਈਰਾਨ ਦੀ ਜੋ ਇੰਡੀਆ ਵਿੱਚ ਐਮਬੈਸੀ ਹੈ, ਉਸਨੇ ਪੰਜਾਬ ਦੇ ਹੱਕ ਵਿੱਚ ਟਵੀਟ ਕੀਤਾ ਹੈ। ਉਸਨੇ ਪੰਜਾਬ ਵਿੱਚ ਜੋ ਹੜ੍ਹਾਂ ਆਈਆਂ ਉਸ ਤੇ ਚਿੰਤਾ ਜ਼ਾਹਰ ਕੀਤੀ ਹੈ। ਈਰਾਨ ਦੀ ਐਮਬੈਸੀ ਨੇ ਕਿਹਾ ਹੈ ਕਿ ਪੰਜਾਬ ਦੀਆਂ ਇਹਨਾਂ ਹੜ੍ਹਾਂ ਨੂੰ ਵੇਖ ਕੇ ਸਾਨੂੰ ਬਹੁਤ ਦੁੱਖ ਹੋ ਰਿਹਾ ਹੈ ਤੇ ਅਸੀਂ ਪੰਜਾਬ ਲਈ ਤੇ ਉਹਨਾਂ ਲੋਕਾਂ ਲਈ ਜੋ ਪੰਜਾਬ ਦੇ ਹੱਕ ਵਿੱਚ ਖੜੇ ਨੇ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਸੋ ਕੁਝ ਇਸ ਤਰ੍ਹਾਂ ਦੇ ਵਿਚਾਰ ਈਰਾਨ ਦੀ ਭਾਰਤ ਵਿੱਚ ਜੋ ਐਮਬੈਸੀ ਹੈ ਉਸਨੇ ਜ਼ਾਹਰ ਕੀਤੇ ਨੇ। ਪਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਦੋਸਤੋ ਕਿ ਭਾਰਤ ਦੇ ਜੋ ਪ੍ਰਧਾਨ ਮੰਤਰੀ ਨੇ, ਦੇਸ਼ ਦਾ ਜੋ ਸਭ ਤੋਂ ਪਾਵਰਫੁਲ ਅਹੁਦਾ ਹੁੰਦਾ ਹੈ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਹਲੇ ਵੀ ਪੰਜਾਬ ਦੀਆਂ ਹੜ੍ਹਾਂ ਉੱਤੇ ਇੱਕ ਵੀ ਸੈਂਟੈਂਸ ਨਹੀਂ ਬੋਲਿਆ ਗਿਆ। ਹਾਂ, ਇੱਕ ਮਨ ਕੀ ਬਾਤ ਦਾ ਉਹਨਾਂ ਦਾ ਰੇਡੀਓ ਦਾ ਜੋ ਪ੍ਰੋਗਰਾਮ ਹੈ, ਉਸ ਵਿੱਚ ਉਹਨਾਂ ਨੇ ਟੋਟਲ ਜੋ ਨੈਚੁਰਲ ਕੈਲੈਮਿਟੀਜ਼ ਆ ਰਹੀਆਂ ਨੇ, ਜੋ ਕੁਦਰਤੀ ਆਫਤਾਂ ਆ ਰਹੀਆਂ ਨੇ ਇਸ ਪੂਰੇ ਉੱਤਰੀ ਭਾਰਤ ਦੇ ਖਿੱਤੇ ਵਿੱਚ, ਉਸ ਬਾਰੇ ਉਹਨਾਂ ਨੇ ਜ਼ਰੂਰ ਗੱਲ ਕੀਤੀ, ਪਰ ਉਹਨਾਂ ਨੇ ਪੰਜਾਬ ਦਾ ਨਾਮ ਕਿਤੇ ਨਹੀਂ ਲਿਆ ਤੇ ਖਾਸ ਤੌਰ ਤੇ ਉਹਨਾਂ ਨੇ ਇਸ ਮਾਮਲੇ ਵਿੱਚ ਹਾਲੇ ਤੱਕ ਕੋਈ ਵੀ ਟਵੀਟ ਨਹੀਂ ਕੀਤਾ। ਨਿੱਕੀ ਤੋਂ ਨਿੱਕੀ ਗੱਲ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਵੀਟ ਕਰਦੇ ਹੋਏ ਨਜ਼ਰ ਆ ਜਾਂਦੇ ਨੇ। ਦੋਸਤੋ, ਦੋ ਹਜ਼ਾਰ ਉੱਨੀ ਦਾ ਵਰਲਡ ਕੱਪ ਤੁਹਾਨੂੰ ਯਾਦ ਹੋਵੇਗਾ, ਕ੍ਰਿਕਟ ਵਰਲਡ ਕੱਪ, ਉਸ ਦੌਰਾਨ ਸ਼ਿਖਰ ਧਵਨ ਦੇ ਅੰਗੂਠੇ ਤੇ ਸੱਟ ਵੱਜੀ ਸੀ, ਉਹਨਾਂ ਦਾ ਅੰਗੂਠਾ ਫ੍ਰੈਕਚਰ ਹੋ ਗਿਆ ਸੀ। ਉਸ ਵੇਲੇ ਵੀ ਪ੍ਰਧਾਨ ਮੰਤਰੀ ਮੋਦੀ ਨੇ ਸ਼ਿਖਰ ਧਵਨ ਦੇ ਹੱਕ ਵਿੱਚ ਟਵੀਟ ਕਰ ਦਿੱਤਾ ਸੀ। ਹੁਣੇ ਥੋੜੇ ਦਿਨ ਪਹਿਲਾਂ ਦੋਸਤੋ ਕ੍ਰਿਕਟਰ ਚੇਤੇਸ਼ਵਰ ਪੁਜਾਰਾ ਨੇ ਇੰਟਰਨੈਸ਼ਨਲ ਕ੍ਰਿਕਟ ਤੋਂ ਰਿਟਾਇਰਮੈਂਟ ਲਿਆ ਤੇ ਪੁਜਾਰਾ ਦੇ ਰਿਟਾਇਰਮੈਂਟ ਲੈਣ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਪੁਜਾਰਾ ਦੀਆਂ ਜੋ ਉਪਲਬਧੀਆਂ ਰਹੀਆਂ ਨੇ ਉਹਨਾਂ ਦੇ ਪੂਰੇ ਕਰੀਅਰ ਵਿੱਚ, ਉਹਨਾਂ ਬਾਰੇ ਗੱਲਬਾਤ ਕਰਦਿਆਂ ਹੋਇਆਂ ਪੁਜਾਰਾ ਨੂੰ ਵਧਾਈਆਂ ਦਿੰਦਿਆਂ ਹੋਇਆਂ ਇੱਕ ਚਿੱਠੀ ਚੇਤੇਸ਼ਵਰ ਪੁਜਾਰਾ ਤੱਕ ਭੇਜੀ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਵਿੱਚ ਹਾਲ ਹੀ ਵਿੱਚ ਬਹੁਤ ਤਗੜਾ ਭੂਚਾਲ ਆਇਆ ਹੈ ਤੇ ਉਸ ਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟਵੀਟ ਸਭ ਲੋਕਾਂ ਦੇ ਸਾਹਮਣੇ ਹੈ। ਪਰ ਇਸ ਸਭ ਦੇ ਬਾਵਜੂਦ ਦੋਸਤੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹਾਲੇ ਤੱਕ ਕੋਈ ਵੀ ਟਵੀਟ ਪੰਜਾਬ ਦੇ ਸੰਬੰਧ ਵਿੱਚ ਵੇਖਣ ਨੂੰ ਨਹੀਂ ਮਿਲਿਆ, ਜਦਕਿ ਪੰਜਾਬ ਵਿੱਚ ਸ਼ਾਇਦ ਅਫਗਾਨਿਸਤਾਨ ਤੋਂ ਵੀ ਜ਼ਿਆਦਾ ਨੁਕਸਾਨ ਹੋਇਆ ਹੈ। ਹਾਂ, ਇਹ ਕਹਿ ਸਕਦੇ ਹਾਂ ਕਿ ਸ਼ਾਇਦ ਜਾਨੀ ਨੁਕਸਾਨ ਅਫਗਾਨਿਸਤਾਨ ਜਿੰਨਾ ਨਹੀਂ ਹੋਇਆ ਹੋਵੇਗਾ, ਪਰ ਜੋ ਓਵਰਆਲ ਨੁਕਸਾਨ ਹੋਇਆ ਹੈ, ਪੰਜਾਬ ਦੇ ਕਿਸਾਨਾਂ ਦੀ ਜੋ ਖੇਤੀਬਾੜੀ ਦਾ ਨੁਕਸਾਨ ਹੋਇਆ ਹੈ, ਜੋ ਪਸ਼ੂਆਂ ਡੰਗਰਾਂ ਦਾ ਨੁਕਸਾਨ ਹੋਇਆ ਹੈ, ਉਸ ਦੀ ਤਾਂ ਹਾਲੇ ਤੱਕ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਦੋਸਤੋ। ਇਹ ਕਿੰਨਾ ਜ਼ਿਆਦਾ ਨੁਕਸਾਨ ਹੈ, ਸ਼ਾਇਦ ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਹੁਣ ਤੱਕ ਪੰਜਾਬ ਦਾ ਹੋ ਚੁੱਕਿਆ ਹੈ। ਪਰ ਇਸ ਦੇ ਬਾਵਜੂਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੋਈ ਵੀ ਟਵੀਟ ਨਹੀਂ ਕੀਤਾ, ਇੱਕ ਸੈਂਟੈਂਸ ਤੱਕ ਮੂੰਹੋਂ ਨਹੀਂ ਕੱਢਿਆ। ਤੇ ਇਸ ਤੋਂ ਵੀ ਵੱਡੀ ਗੱਲ ਇਹ ਹੈ ਦੋਸਤੋ ਕਿ ਇੰਨੇ ਜ਼ਿਆਦਾ ਨੁਕਸਾਨ ਹੋ ਗਏ, ਮੈਂ ਸਿਰਫ ਪੰਜਾਬ ਦੀ ਗੱਲ ਨਹੀਂ ਕਰੂੰਗਾ, ਪੂਰੇ ਉੱਤਰੀ ਭਾਰਤ ਦੀ, ਇਸ ਪੂਰੇ ਖਿੱਤੇ ਦੀ ਗੱਲ ਕਰੂੰਗਾ। ਹਿਮਾਚਲ ਪ੍ਰਦੇਸ਼ ਵਿੱਚ ਦੇਖ ਲਓ ਕਿੰਨਾ ਨੁਕਸਾਨ ਹੋ ਗਿਆ, ਜੰਮੂ ਕਸ਼ਮੀਰ ਵਿੱਚ ਕਿੰਨਾ ਨੁਕਸਾਨ ਹੋ ਗਿਆ, ਪੰਜਾਬ ਵਿੱਚ ਦੇਖ ਲਓ ਕਿੰਨਾ ਨੁਕਸਾਨ ਹੋ ਗਿਆ। ਇਸ ਪੂਰੇ ਨੁਕਸਾਨ ਦੇ ਵੇਲੇ ਭਾਰਤ ਸਰਕਾਰ ਨੇ ਹਾਲੇ ਤੱਕ ਕੋਈ ਵੀ ਰਿਲੀਫ ਫੰਡ ਡਿਕਲੇਅਰ ਨਹੀਂ ਕੀਤੇ। ਇਹਨਾਂ ਸੂਬਿਆਂ ਦੀਆਂ ਸਰਕਾਰਾਂ ਲਗਾਤਾਰ ਕਹਿ ਰਹੀਆਂ ਨੇ ਕਿ ਇਹ ਜੋ ਟੋਟਲ ਡਿਜ਼ਾਸਟਰ ਹੋਇਆ ਇਸ ਨੂੰ ਨੈਸ਼ਨਲ ਡਿਜ਼ਾਸਟਰ ਡਿਕਲੇਅਰ ਕੀਤਾ ਜਾਵੇ, ਪਰ ਇਸ ਦੇ ਬਾਵਜੂਦ ਹਾਲੇ ਤੱਕ ਭਾਰਤ ਸਰਕਾਰ ਵੱਲੋਂ ਇਸ ਪੂਰੇ ਡਿਜ਼ਾਸਟਰ ਨੂੰ ਨੈਸ਼ਨਲ ਡਿਜ਼ਾਸਟਰ ਨਹੀਂ ਡਿਕਲੇਅਰ ਕੀਤਾ ਗਿਆ। ਹਾਂ, ਇਹ ਗੱਲ ਜ਼ਰੂਰ ਹੈ ਦੋਸਤੋ ਕਿ ਭਾਰਤ ਦੀ ਜੋ ਆਰਮੀ ਹੈ, ਜੋ ਇੰਡੀਅਨ ਆਰਮੀ ਹੈ ਜਾਂ ਫਿਰ ਬੀਐਸਐਫ ਹੈ ਜਾਂ ਫਿਰ ਹੋਰ ਜੋ ਵੀ ਸੰਸਥਾਵਾਂ ਨੇ, ਹੋਰ ਜੋ ਵੀ ਅਦਾਰੇ ਨੇ, ਉਹ ਜ਼ਰੂਰ ਹੈਲਪ ਵਿੱਚ ਲੱਗੇ ਹੋਏ ਨੇ। ਚਾਹੇ ਪੰਜਾਬ ਦੀ ਗੱਲ ਕਰ ਲਈਏ, ਚਾਹੇ ਹਿਮਾਚਲ ਦੀ ਗੱਲ ਕਰ ਲਓ ਜਾਂ ਫਿਰ ਜੰਮੂ ਕਸ਼ਮੀਰ ਦੀ ਗੱਲ ਕਰ ਲਓ, ਇਹਨਾਂ ਤਮਾਮ ਥਾਵਾਂ ਤੇ ਤੁਹਾਨੂੰ ਇੰਡੀਅਨ ਆਰਮੀ ਜ਼ਰੂਰ ਨਜ਼ਰ ਆ ਜਾਵੇਗੀ। ਪਰ ਜੋ ਵੀ ਕਹਿ ਲਓ ਦੋਸਤੋ, ਦੇਸ਼ ਦਾ ਜੋ ਪ੍ਰਧਾਨ ਮੰਤਰੀ ਹੁੰਦਾ ਹੈ ਉਹ ਦੇਸ਼ ਦਾ ਸਭ ਤੋਂ ਪਾਵਰਫੁਲ ਅਹੁਦਾ ਹੈ ਤੇ ਦੇਸ਼ ਦੇ ਬਹੁਤ ਸਾਰੇ ਲੋਕ ਪ੍ਰਧਾਨ ਮੰਤਰੀ ਨੂੰ ਐਜ਼ ਏ ਗਾਰਡੀਅਨ ਵੀ ਲੈਂਦੇ ਨੇ। ਪਰ ਹੁਣ ਤੱਕ ਜੋ ਨਜ਼ਰ ਆਇਆ ਉਸ ਨਾਲ ਤਾਂ ਦੋਸਤੋ ਇਹੀ ਕਿਹਾ ਜਾ ਸਕਦਾ ਹੈ ਕਿ ਦੇਸ਼ ਦੇ ਇਹ ਸਭ ਤੋਂ ਵੱਡੇ ਗਾਰਡੀਅਨ ਨੇ ਹੁਣ ਤੱਕ ਪੰਜਾਬ, ਹਿਮਾਚਲ ਪ੍ਰਦੇਸ਼ ਜਾਂ ਫਿਰ ਜੰਮੂ ਕਸ਼ਮੀਰ ਦੇ ਲੋਕਾਂ ਦੇ ਸਿਰ ਤੇ ਹੌਸਲੇ ਭਰਿਆ ਹੱਥ ਬਿਲਕੁਲ ਨਹੀਂ ਰੱਖਿਆ। ਸੋ ਇਹੋ ਜਿਹੀਆਂ ਗੱਲਾਂ ਦੇ ਚਲਦਿਆਂ ਹੀ ਸਾਨੂੰ ਕਈ ਵਾਰ ਸੋਚਣ ਲਈ ਮਜਬੂਰ ਹੋਣਾ ਪੈਂਦਾ ਹੈ ਕਿ ਕੀ ਜੇ ਇਹੋ ਜਿਹਾ ਕੁਝ ਗੁਜਰਾਤ ਵਿੱਚ ਹੋਇਆ ਹੁੰਦਾ ਤਾਂ ਫਿਰ ਕੀ ਪ੍ਰਧਾਨ ਮੰਤਰੀ ਹੁਣ ਤੱਕ ਚੁੱਪ ਰਹਿੰਦੇ? ਜੇ ਇਹੋ ਜਿਹਾ ਕੁਝ ਹੁਣ ਤੱਕ ਉੱਤਰ ਪ੍ਰਦੇਸ਼ ਵਿੱਚ ਹੋਇਆ ਹੁੰਦਾ, ਜੋ ਕਿ ਦੇਸ਼ ਵਿੱਚ ਸਭ ਤੋਂ ਜ਼ਿਆਦਾ ਲੋਕ ਸਭਾ ਸੀਟਾਂ ਵਾਲਾ ਸੂਬਾ ਹੈ, ਜਿੱਥੋਂ ਦੀ ਪ੍ਰਧਾਨ ਮੰਤਰੀ ਖੁਦ ਲੋਕ ਸਭਾ ਵਿੱਚ ਚੁਣ ਕੇ ਆਉਂਦੇ ਨੇ, ਜੇ ਉੱਥੇ ਕੁਝ ਹੋਇਆ ਹੁੰਦਾ ਤਾਂ ਫਿਰ ਕੀ ਪ੍ਰਧਾਨ ਮੰਤਰੀ ਚੁੱਪ ਰਹਿੰਦੇ ਹੁਣ ਤੱਕ? ਤੇ ਜੇ ਬਿਹਾਰ ਵਿੱਚ ਕੁਝ ਹੋਇਆ ਹੁੰਦਾ, ਜਿੱਥੇ ਹੁਣ ਥੋੜੇ ਹੀ ਸਮੇਂ ਬਾਅਦ ਵੋਟਾਂ ਆਉਣ ਵਾਲੀਆਂ ਨੇ, ਵਿਧਾਨ ਸਭਾ ਚੋਣਾਂ ਆਉਣ ਵਾਲੀਆਂ ਨੇ, ਜੇ ਉੱਥੇ ਕੁਝ ਹੋਇਆ ਹੁੰਦਾ ਤਾਂ ਫਿਰ ਕੀ ਪ੍ਰਧਾਨ ਮੰਤਰੀ ਹੁਣ ਤੱਕ ਚੁੱਪ ਰਹਿੰਦੇ? ਸੋ ਇਹ ਜੋ ਵੀ ਵਰਤਾਰਾ ਹੈ ਦੋਸਤੋ, ਇਹ ਬਹੁਤ ਕੁਝ ਸੋਚਣ ਨੂੰ ਮਜਬੂਰ ਕਰਦਾ ਹੈ। ਸੋ ਮੈਂ ਉਮੀਦ ਕਰਦਾ ਕਿ ਪੰਜਾਬ ਦੀ ਜੋ ਬੀਜੇਪੀ ਹੈ ਇਹ ਘੱਟੋ ਘੱਟ ਪ੍ਰਧਾਨ ਮੰਤਰੀ ਤੱਕ ਪੰਜਾਬ ਦੇ ਲੋਕਾਂ ਦਾ ਸੰਦੇਸ਼ ਜ਼ਰੂਰ ਪਹੁੰਚਾਏਗੀ ਕਿ ਬਈ ਉਹ ਪੰਜਾਬ ਜਿੱਥੇ ਤੁਸੀਂ ਐਮਰਜੈਂਸੀ ਦੇ ਦਿਨਾਂ ਵਿੱਚ ਲੁਕੇ ਹੋਣ ਦਾ ਦਾਅਵਾ ਕਰਦੇ ਸੀ ਵੀ ਮੈਂ ਪੰਜਾਬ ਦੇ ਵਿੱਚ ਲੁੱਕ ਕੇ ਰਿਹਾ, ਇੱਕ ਸਿੱਖ ਦਾ ਭੇਸ ਧਾਰਨ ਕਰਕੇ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਮੇਰੀ ਬਹੁਤ ਹੈਲਪ ਕੀਤੀ ਉਸ ਦੌਰਾਨ। ਸੋ ਇਹ ਤਮਾਮ ਗੱਲਾਂ ਤੁਸੀਂ ਕਰਦੇ ਰਹੇ ਹੋ, ਪਰ ਅੱਜ ਤੁਸੀਂ ਪੰਜਾਬ ਨੂੰ ਬਿਲਕੁਲ ਵਿਸਾਰ ਦਿੱਤਾ ਹੈ। ਸੋ ਮੈਂ ਉਮੀਦ ਕਰੂੰਗਾ ਕਿ ਪੰਜਾਬ ਦੀ ਜੋ ਬੀਜੇਪੀ ਹੈ ਉਹ ਘੱਟੋ ਘੱਟ ਪੰਜਾਬ ਦੇ ਲੋਕਾਂ ਦਾ ਸੰਦੇਸ਼ ਪ੍ਰਧਾਨ ਮੰਤਰੀ ਤੱਕ ਜ਼ਰੂਰ ਪਹੁੰਚਾਏਗੀ। ਧੰਨਵਾਦ ਦੋਸਤੋ।